ਕਿਹੜੀ ਗੱਲ ਕਰਨੀ ਆ ਹੁਣ? ਕੋਈ ਵੀ ਗੱਲ ਆ, ਹਿਸਾਬ ਕਿਤਾਬ ਨਾ ਕਰਿਓ। ਇਹ ਨਾ ਹੋਵੇ ਵੀ ਇਦਾਂ ਦੀ ਗੱਲ ਕਰ ਦੋ ਤੇ ਦੋਵੇਂ ਭਰਾ ਵੱਖੋ ਵੱਖਰੇ ਹੋ ਜਾਣ।
ਤੂੰ ਵੀ ਜੋਬਨ।
ਇਹੋ ਹੀ ਹਿਸਾਬ ਤੇ ਇਹੋ ਹੀ ਆ ਵੀ ਅਠਾਰਾਂ ਲੱਖ ਰੁਪਏ ਉੱਤੇ ਕੋਈ ਹਜ਼ਾਰ ਰੁਪਏ ਲੱਗੇ ਸੀਗੇ। ਅੱਧੇ ਪੈਸੇ ਮੈਂ ਦਿੱਤੇ ਆ ਵਿੱਚੋਂ, ਅੱਧੇ ਦਲਜੀਤ ਨੇ ਦਿੱਤੇ ਆ।
ਡੈਡੀ ਜੀ, ਆਹ ਤੇ ਗੱਲ ਗਲਤ ਵਾ ਨਾ, ਜਿਹੜਾ ਸਮਾਨ ਅਸੀਂ ਲਿਆਉਂਦੇ ਰਹੇ ਉਹਦਾ ਕੋਈ ਨਾਂ ਨਹੀਂ।
ਇਹ ਦਲਜੀਤ, ਤੁਸੀਂ ਵੀ ਸਾਰਾ ਹਿਸਾਬ ਕਿਤਾਬ ਲਿਖਿਆ ਤੇ ਮੈਂ ਵੀ ਡੈਰੀ ਤੇ ਲਿਖਿਆ ਵਾ, ਠੀਕ ਆ ਕਿ ਨਹੀਂ? ਜਿੰਨਾ ਵੀ ਖਰਚਾ ਆਇਆ ਨਾ ਹੁਣ ਤੱਕ, ਤੂੰ ਇੱਕ ਪਰਦੇ ਲੈਂਦੇ ਆ ਤੇ ਇੱਕ ਸੋਫੇ ਲੈਂਦੇ ਘਰ 'ਚ ਸਾਂਝੇ 'ਚ, ਤੇ ਇੱਕ ਤੇ ਸ਼ੀਸ਼ਾ ਇੱਕ ਦੋ ਲਾਤਾ, ਉਹ ਤੇ ਮੈਂ ਕਹਿ ਨਹੀਂ ਸਕਦਾ।
ਡੈਡੀ ਜੀ, ਬਾਕੀ ਤੇ ਸਾਰੇ ਹਿਸਾਬ ਅਸੀਂ ਗਿਣ ਲਏ ਆ।
ਹਾਂਜੀ।
ਪਰ ਦਲਜੀਤ ਵੱਲ ਥੋੜੇ ਜਿਹੇ ਪੈਸੇ ਮੇਰੇ ਹੋਰ ਵੀ ਬਣਦੇ ਆ।
ਸਬਜ਼ੀ ਬਣ ਗਈ, ਨਾਲ ਮੇਰਾ ਇਰਾਦਾ ਚੌਲ ਥੋੜੇ ਜਿਹੇ ਬਣਾ ਲੈਣੀ ਆ। ਚੌਲ ਵਾਵਾ ਵਧੀਆ ਲੱਗਦੇ ਇਹਦੇ ਨਾਲ।
ਮੰਮੀ।
ਹਾਂ ਪੁੱਤ।
ਕੀ ਕਰੀ ਜਾਂਦੇ ਹੋ?
ਕਰਨਾ ਕੀ ਆ, ਸਬਜ਼ੀ ਬਣਾ ਕੇ ਹਟੀ ਆ।
ਅੱਛਾ, ਮੈਂ ਤੁਹਾਡੇ ਵੱਲ ਆਇਆ ਸੀ।
ਤੇ ਹਾਂ, ਦੱਸ।
ਡੈਡੀ ਸਾਰਿਆਂ ਨੂੰ ਇਕੱਠੇ ਕਰਨ ਡੇ ਆ, ਗੱਲ ਕੀ ਆ?
ਦਲਜੀਤ, ਪਤਾ ਤੇ ਮੈਨੂੰ ਵੀ ਨਹੀਂ ਕਿਸੇ ਗੱਲ ਦਾ ਵੀ ਗੱਲ ਕੀ ਆ।
ਪਤਾ ਨਹੀਂ, ਉਹ ਤੇ ਮੈਂ ਸੁਣ ਡਿਆ ਸੀ, ਜੋਬਨ ਆਇਆ ਨਾ ਕਿਤੇ ਬਾਹਰੋਂ, ਤੇ ਜੋਬਨ ਨੂੰ ਵੀ ਕਹਿਣ ਡੇ ਸੀ ਤੁਹਾਡੇ ਨਾਲ ਗੱਲ ਕਰਨੀ ਆ, ਸਾਰਿਆਂ ਨੇ ਇਕੱਠੇ ਬਹੋ ਕਿਤੇ।
ਹੂੰ ਚੱਲ ਕੋਈ ਗੱਲ ਨਹੀਂ, ਉਹਨਾਂ ਦੇ ਮਨ 'ਚ ਵੀ ਕਈ ਗੁੱਸੇ ਆ। ਜੇ ਉਹ ਕੋਈ ਗੱਲ ਵੀ ਕਰ ਦੇਣਗੇ ਨਾ, ਹੁਣ ਚੁੱਪ ਕੀਤਾ ਰਵੀਂ, ਗਾੜੀ ਜਵਾਬ ਨਾ ਦਵੀਂ ਕੋਈ।
ਮੰਮੀ, ਜਿਹੜੀ ਗੱਲ ਦਾ ਜਵਾਬ ਦੇਣਾ ਉਹ ਤਾਂ ਦੇਣਾ ਹੀ ਪੈਣਾ ਵਾ।
ਹੈ ਹੋ ਤੇ ਤੇਰੀ ਗੱਲ ਮਾੜੀ ਆ।
ਤੇ ਫਿਰ ਤੁਸੀਂ ਆਪ ਗੱਲ ਕਰ ਲਿਓ, ਮੈਂ ਨਹੀਂ ਬੋਲਦਾ।
ਕੋਈ ਨਹੀਂ, ਮੈਂ ਮੈਂ ਤੇ ਫਿਰ ਕਰੂੰਗੀ, ਤੂੰ ਚੁੱਪ ਕੀਤਾ ਰਵੀਂ ਨਾ। ਤੂੰ ਜਦੋਂ ਜਵਾਬ ਦੇ ਦਿੰਦਾ ਵਾ ਤੇ ਪਿਓ ਤੇਰੇ ਨੂੰ ਗੁੱਸਾ ਚੜ ਜਾਂਦਾ ਵਾ।
ਮੰਮੀ, ਉਹਨਾਂ ਦੋਵਾਂ ਨੇ ਨਾ, ਜੋਤ ਭਾਬੀ ਨੇ ਤੇ ਜੋਬਨ ਨੇ ਡੈਡੀ ਨੂੰ ਸਿਖਾ ਦਿੱਤਾ ਵਾ, ਤਾਂ ਉਹਨਾਂ ਦੀ ਗੱਲ ਕਰਨ ਡੇ ਆ।
ਸਿਖਾਲਣਾ ਕੀ ਆ, ਉਹ ਗੁੰਮ ਹੋਏ ਰਹਿੰਦੇ ਆ, ਉਹ ਮੀਣੇ ਆ ਮੀਣੇ, ਉਹ ਤੇਰੇ ਵਾਂਗੂ ਨਹੀਂਗੇ ਪਹਾੜ ਪਹਾੜ ਗੱਲਾਂ ਕਰਦੀਆਂ ਸਾਰੀਆਂ।
ਤੁਹਾਨੂੰ ਮੇਰਾ ਪਤਾ ਤਾਂ ਹੈਗਾ ਵਾ, ਮੈਂ ਮੂੰਹ ਤੇ ਸਿੱਧੀ ਗੱਲ ਕਰਦਾ ਵਾ।
ਤਾਂ ਹੀ ਤਾਂ ਤੈਨੂੰ ਮੈਂ ਕਿਹਾ ਵਾ, ਬਹੁਤੀਆਂ ਸਿੱਧੀਆਂ ਜਿਹੜੀਆਂ ਨਾ, ਇਹ ਵੀ ਨੁਕਸਾਨ ਕਰ ਜਾਂਦੀਆਂ ਹੁੰਦੀਆਂ ਵਾ। ਹੌਸਲੇ ਨਾਲ ਗੱਲ ਕਰੀਦੀ ਹੁੰਦੀ ਆ।
ਤੇ ਗੱਲ ਕਰਨੀ ਕਿਹੜੀ ਆ, ਪੁੱਛੋ ਸੀ ਡੈਡੀ ਨੂੰ ਜਾ ਕੇ ਭਲਾ ਤੁਸੀਂ।
ਵੀ ਮੈਂ ਪੁੱਛਦੀ ਤਾਂ ਸਹੀ ਆ, ਪਰ ਮੈਨੂੰ ਕਿਹੜੀ ਉਹਨਾਂ ਸਿੱਧੀ ਗੱਲ ਦੱਸਣੀ ਆ ਸਾਰੀ।
ਕੋਈ ਹਿਸਾਬ ਕਿਤਾਬ ਵਾਲੇ ਮੈਨੂੰ ਸੁਣਾ ਕਹਿੰਦੇ ਉਦੋਂ ਕਹਿ ਨਹੀਂ ਡੇ, ਬਹਿ ਕੇ ਹਿਸਾਬ ਕਰਾਂਗੇ ਤੁਹਾਡੇ ਨਾਲ ਸਾਰਿਆਂ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਡੈਡੀ ਤੇਰੇ ਨਾਲ ਗੱਲ ਕਰ ਲੈਨੀ ਆ ਵੀ ਕੀ ਜਾਂਦੇ ਆ।
ਮੇਰੀ ਸੁਣ ਲਓ ਗੱਲ, ਕੋਈ ਵੀ ਗੱਲ ਹੋਵੇ ਮੈਨੂੰ ਘਾਟਾ ਨਹੀਂ ਪੈਣਾ ਚਾਹੀਦਾ, ਤੁਸੀਂ ਗੱਲ ਕਰਨੀ ਆ।
ਹਾਏ ਹਾਏ, ਅੱਗੇ ਕਿੰਨਾ ਕੁ ਚਿਰ ਤੈਨੂੰ ਮੈਂ ਘਾਟਾ ਪੈਣ ਦਿੱਤਾ ਵਾ, ਤਾਂ ਗਾੜੀ ਘਾਟਾ ਪੈਣ ਦਊਂਗੀ? ਨਾਲੇ ਉਹਨਾਂ ਨੂੰ ਵਾਧਾ, ਉਹ ਤਾਂ ਕਦੀ ਸੋਚ ਵੀ ਨਾ ਤੂੰ।
ਮੰਮੀ, ਕੁਝ ਵੀ ਹੋਵੇ ਇਹ ਘਰ ਮੈਂ ਰੱਖਣਾ ਹੀ ਆ।
ਕੋਈ ਗੱਲ ਨਹੀਂ, ਇਹ ਘਰ ਤੈਨੂੰ ਹੀ ਮਿਲੂਗਾ, ਉਹ ਉੱਧਰ ਹੀ ਜਾਣਗੇ।
ਮੈਂ ਬੜੀ ਰੀਝ ਨਾਲ ਬਣਾਇਆ ਘਰ। ਜਿੱਦਾਂ ਮਰਜ਼ੀ ਤੁਸੀਂ ਕਰਨਾ ਵਾ, ਮੈਂ ਤੁਹਾਡੇ ਸਿਰ ਤੇ ਗੱਲ ਸੁੱਟੀ ਸਾਰੀ।
ਮੈਂ ਕਿਹਾ ਤੂੰ ਫਿਕਰ ਕਿਉਂ ਕਰਦਾ ਵਾ? ਅੱਗੇ ਵੀ ਤੁਹਾਡਾ ਹੀ ਸਾਥ ਦਿੰਨੀ ਆ ਤੇ ਗਾੜੀ ਵੀ ਤੁਹਾਡਾ ਹੀ ਦੇਣਾ ਮੈਂ।
ਜਾਂ ਬਣਾ ਲਓ ਰੋਟੀ ਤੇ ਡੈਡੀ ਨਾਲ ਗੱਲ ਕਰੋ ਭਲਾ ਕੀ ਕਹਿੰਦੇ।
ਕੋਈ ਨਹੀਂ, ਮੈਂ ਕਰਦੀ ਆ ਗੱਲ।
ਠੀਕ ਹੈ ਨਾ?
ਮੈਂ ਨਾ ਚੌਲ ਧਰ ਲਾਂ ਤੇ ਫਿਰ ਮੈਂ ਕਰਦੀ ਗੱਲ।
ਤੇ ਦੱਸਿਓ ਮੈਨੂੰ ਭਲਾ ਕੀ ਕਹਿੰਦੇ ਭਲਾ, ਫਿਰ ਉਸ ਹਿਸਾਬ ਨਾਲ ਗੱਲ ਕਰ ਲਾਂਗੇ ਨਾ ਜਦੋਂ ਬਵਾਂਗੇ।
ਕੋਈ ਨਹੀਂ, ਮੈਂ ਕਰਕੇ ਗੱਲ ਦਾ। ਚੱਲ ਠੀਕ ਆ।
ਠੀਕ ਹੈ ਨਾ?
ਠੀਕ। ਪਤਾ ਨਹੀਂ ਉਹ ਕਿਹੜੀ ਗੱਲ ਕਰਨੀ ਆ, ਜਿਹੜੀ ਗੱਲ ਕਰਨੀ ਤੁਸੀਂ ਦੱਸ ਦਿਓ, ਸਾਨੂੰ ਵੀ ਪਤਾ ਲੱਗ ਜੇ ਵੀ ਆਹ ਗੱਲ ਵਾ। ਇਦਾਂ ਕਰਦੀ ਆ, ਚੌਲ ਤੇ ਬਾਅਦ ਚ ਹੀ ਧਰਦੀ ਆ, ਪਹਿਲਾਂ ਜਾ ਕੇ ਇਹਨਾਂ ਨਾਲ ਗੱਲ ਕਰਕੇ ਆਉਂਦੀ, ਪੁੱਛ ਕੇ ਆਉਂਦੀ ਆ ਵੀ ਗੱਲ ਕੀ ਆ, ਦੱਸੋ ਕਿਉਂ ਸਾਡਾ ਖੂਨ ਸੁਕਾਇਆ ਵਾ।
ਮੈਂ ਤੁਹਾਡੇ ਵੱਲ ਆਈ ਆ, ਤੁਸੀਂ ਇੱਕੋ ਗੱਲ ਕਰੀ ਜਾਣ ਡੇ ਜੇ ਵੀ ਸਾਰੇ ਪਰਿਵਾਰ ਨੂੰ ਬਿਠਾਲ ਕੇ ਤੇ ਫੇਰ ਗੱਲ ਕਰਨੀ ਆ।
ਹਾਂਜੀ।
ਕਿਹੜੀ ਗੱਲ ਵਾ ਜਿਹੜੀ ਕਰਨੀ ਆ ਤੁਸੀਂ, ਮੈਨੂੰ ਪਤਾ ਤੇ ਲੱਗੇ।
ਗੱਲ ਰਮਨ ਉਹੀ ਆ ਵੀ ਜਿਹੜਾ ਇਹ ਬਾਰ-ਬਾਰ ਕਹਿੰਦਾ ਨਾ ਦਲਜੀਤ ਵੀ ਘਰ ਤੇ ਪੈਸੇ ਮੈਂ ਲਾਏ ਆ, ਮੈਂ ਲਾਏ ਆ, ਜੋਬਨ ਦਾ ਕੋਈ ਗੱਲਬਾਤ ਨਹੀਂ ਉਹਦੇ 'ਚ। ਉਹ ਕਰਨਾ ਵਾ ਹਿਸਾਬ, ਦੱਸਣਾ ਵੀ ਇਹਨੇ ਪੈਸੇ ਕਿੰਨੇ ਲਾਏ ਤੇ ਜੋਬਨ ਨੇ ਕਿੰਨੇ ਲਾਏ ਆ।
ਤਾਂ ਹੀ ਡਾਇਰੀ ਲੈ ਕੇ ਬੈਠੇ ਜੇ?
ਤਾਂ ਹੀ ਲੈ ਕੇ ਬੈਠਾ ਵਾਂ।
ਆਹ ਕਿੱਦਾਂ ਦੀ ਗੱਲ ਹੋਈ ਵੀ ਤੁਸੀਂ ਸਾਰਿਆਂ ਦੇ ਸਾਹਮਣੇ ਗੱਲ ਕਰਨੀ ਆ?
ਯਾਰ ਉਹ ਕਹਿੰਦਾ ਵੀ ਜੋਬਨ ਨੇ ਕੀਤਾ ਹੀ ਕੱਖ ਨਹੀਂ ਤੇ ਫਿਰ ਉਹਨੂੰ ਦੱਸਣਾ ਤਾਂ ਹੈ ਕਿ ਨਹੀਂ ਮੈਂ?
ਇਹਦਾ ਮਤਲਬ ਆ ਵੀ ਜੇ ਉਹਨੇ ਗੱਲ ਨਿਆਣੇ ਨੇ ਮੂੰਹੋਂ ਕੱਢਤੀ ਤੇ ਤੁਸੀਂ ਉਹ ਗੱਲ ਤਾਂ ਹੀ ਲੈ ਜਾਣੀ ਆ।
ਰਮਨ ਨੇ ਇੱਕ ਵਾਰੀ ਉਹ ਜਦੋਂ ਗੱਲ ਕਰਦਾ ਉਹ ਕਹਿੰਦਾ ਵੀ ਘਰ ਦੇ ਵਿੱਚ ਸਮਾਨ ਮੈਂ ਲਿਆਂਦਾ ਵਾ, ਪੈਸੇ ਸਾਰੇ ਮੈਂ ਲਾਏ ਆ। ਉਹ ਇੱਕ ਵਾਰੀ ਕਹਿੰਦਾ, ਕਿੰਨੀ ਵਾਰੀ ਤੇ ਉਹਨੇ ਇਹ ਗੱਲ ਕਹਿ ਛੱਡੀ ਆ।
ਤੇ ਮੈਨੂੰ ਨਹੀਂ ਪਤਾ ਵੀ ਤੁਸੀਂ ਵੀ ਵੱਖਰੀ ਡਾਇਰੀ ਰੱਖੀ ਆ ਹਿਸਾਬ ਕਿਤਾਬ ਲਿਖਣ ਵਾਸਤੇ, ਫਿਰ ਤੁਸੀਂ ਦੋਵਾਂ ਦਾ ਹਿਸਾਬ ਕਿਤਾਬ ਲਿਖਿਆ ਵਾ?
ਦੋਵਾਂ ਦਾ ਲਿਖਿਆ ਵੀ ਉਹਨੇ ਪੈਸੇ ਕਿੰਨੇ ਦਿੱਤੇ ਆ ਤੇ ਇਹਨੇ ਕਿੰਨੇ ਦਿੱਤੇ ਆ। ਹੁਣ ਤੱਕ ਜਿੰਨਾ ਵੀ ਆ ਘਰ ਆਪਣਾ ਕੰਪਲੀਟ ਹੋਇਆ ਨਾ, ਅਠਾਰਾਂ ਲੱਖ ਰੁਪਈਆ ਲੱਗਾ ਘਰ ਤੇ।
ਫਿਰ ਹਾਂ ਗੱਲਾਂ ਕਰੋਗੇ ਨਾ, ਦੋਵਾਂ ਜਾਣਿਆਂ 'ਚ ਪਾੜ ਪਊਗਾ। ਕਿੱਦਾਂ ਦੀਆਂ ਗੱਲਾਂ ਡਏ ਜੇ ਕਰਨ?
ਪਾੜ ਮੈਂ ਪਾਉਣ ਡਿਆ ਕਿ ਤੂੰ ਪਾਉਣੀ ਆ?
ਮੈਂ ਕਾਹਦਾ ਪਾਉਂਦੀ ਆ? ਆ ਜਾ ਕੇ ਸੂਈ ਮੇਰੇ ਤੇ ਹੀ ਆਉਂਦੀ ਆ।
ਉਹ ਮੇਰੀ ਗੱਲ ਸੁਣ, ਦਲਜੀਤ ਕਰਦਾ ਵਾ ਨੌਕਰੀ, ਤੂੰ ਉਹਦੇ ਗੁਣ ਗਾਈ ਜਾਂਦੀ ਆ। ਜੇ ਉਹ ਘਰ ਕਮਾਈ ਕਰਦਾ ਸੀ ਤੇ ਘਰੇ ਦਿੰਦਾ ਸੀ।
ਕਾਹਦੇ ਮੈਂ ਗੁਣ ਗਾਈ ਜਾਂਦੀ ਆ? ਜੇ ਨੌਕਰੀ ਕਰਦਾ ਵਾ, ਤਨਖਾਹ ਵੀ ਲਿਆਉਂਦਾ, ਸੌਦਾ ਪੱਤਾ ਸਾਰਾ ਲਿਆਉਂਦਾ ਵਾ, ਫਿਰ ਨਿਆਣੇ ਨੂੰ ਕਹਿਣਾ ਤੇ ਹੁੰਦਾ ਹੀ ਆ।
ਮੇਰੀ ਗੱਲ ਸੁਣ ਲਾ, ਜੇ ਉਹ ਦਲਜੀਤ ਨੌਕਰੀ ਕਰਦਾ ਸੀ, ਇਹ ਘਰ ਦਾ ਕੰਮ ਕਰਦਾ ਸੀ ਨਾ, ਨੌ ਨੌ ਲੱਖ ਰੁਪਈਆ ਦ- ਲੱਗਾ ਵਾ ਦੋਵਾਂ ਦਾ ਹੀ।
ਇਹ ਤੁਸੀਂ ਕਿੱਦਾਂ ਕਹਿਤਾ ਵੀ ਨੌ ਨੌ ਲੱਖ ਲੱਗਾ ਵਾ? ਉਹ ਪੈਸੇ ਕਿੱਥੋਂ ਲਿਆਉਂਦਾ ਰਿਹਾ ਵਾ?
ਕੌਣ?
ਜੋਬਨ।
ਤੇ ਆੜੇ ਕਮਾਈ ਕਰਕੇ ਦਿੰਦਾ ਸੀ, ਉਹ ਕਿੱਥੋਂ ਆਉਂਦੀ ਸੀ?
ਆਹ ਬਹੁਤ ਕਮਾਈ ਕਰਕੇ ਦਿੰਦਾ ਸੀ ਉਹ ਤੇ।
ਰਮਨ ਕਮਾਈ ਦੀ ਗੱਲ ਸੁਣ ਲਾ, ਮੈਂ ਤੇ ਜਿਹੜਾ ਹਿਸਾਬ ਲਿਖਣਾ ਲਿਖਣਾ ਵਾ, ਇਹਨਾਂ ਵੀ ਦੋਵਾਂ ਜਣਿਆਂ ਲਿਖਿਆ ਵਾ ਕਿ ਅਸੀਂ ਕਿੰਨੇ ਕਿੰਨੇ ਪੈਸੇ ਦਿੱਤੇ ਆ ਘਰ।
ਅੱਛਾ, ਜੋਬਨ ਇੰਨੇ ਜੋਗਾ ਹੈਗਾ ਵਾ ਵੀ ਹਿਸਾਬ ਕਿਤਾਬ ਵੱਖਰਾ ਲਿ- ਲਿਖ ਕੇ ਬੈਠਾ ਵਾ?
ਹਾਂ ਹਾਂ, ਆਪੇ ਜਦੋਂ ਜੋ ਬਿਠਾਲ ਤੇ ਅਸੀਂ ਸਾਰਾ ਪਰਿਵਾਰ ਬਹਿ ਗਏ ਤੇ ਆਪੇ ਆਪ ਆਪਣੀਆਂ ਕਾਪੀਆਂ ਲੈ ਕੇ ਆਉਣਗੇ ਵੀ ਆਹ ਵੇਖੋ।
ਆਹ ਕੰਮ ਤੁਸੀਂ ਕਰਵਾ ਕੇ ਹੀ ਛੱਡਣਾ ਵਾ, ਵੇਖ ਲਿਓ। ਦੋਵਾਂ ਭਰਾਵਾਂ ਵਿੱਚ ਪਾੜ ਪੈ ਜਾਣਾ ਵਾ, ਕੂਣ ਬੋਲਣ ਜੋਗੇ ਨਹੀਂ ਰਹਿਣਾ ਇੱਕ ਦੂਜੇ ਨਾਲ।
ਪਾੜ ਪੈ ਜੇ ਤੇ ਪੈ ਜੇ, ਆਹ ਰੋਜ਼ ਦਾ ਕੰਜਰਖਾਨਾ ਇਹ ਤਾਂ ਖਤਮ ਹੋ ਜਾਊਗਾ।
ਚੰਗਾ ਚੰਗਾ, ਇਹੋ ਹੀ ਕੰਮ ਤੁਸੀਂ ਕਰਨਾ ਸੀਗਾ। ਦਲਜੀਤ ਤੇ ਤੁਹਾਨੂੰ ਉਦਾਂ ਹੀ ਚੁੱਭਦਾ ਵਾ, ਉਹ ਮਾੜਾ ਲੱਗਦਾ ਵਾ।
ਰਮਨ ਮੈਨੂੰ ਦੋਵੇਂ ਇੱਕੋ ਜਿਹੇ ਆ, ਮੈਨੂੰ ਚੁੱਭਦਾ ਨਹੀਂ ਆ ਉਹ। ਗੱਲ ਇਹ ਆ ਵੀ ਜਦੋਂ ਬਾਰ-ਬਾਰ ਇੱਕੋ ਗੱਲਾਂ ਕਰੀ ਜਾਂਦਾ ਵਾ ਨਾ ਦਲਜੀਤ ਵੀ ਮੈਂ ਘਰ ਤੇ ਪੈਸੇ ਲਾਏ ਆ, ਉਹ ਕਹਿੰਦਾ ਮੈਂ ਲਾਏ ਆ, ਤੇ ਆਪੇ ਦੱਸ ਦੇਣਗੇ ਇੱਕ ਦੂਜੇ ਨੂੰ ਵੀ ਕਿੰਨੇ ਕਿੰਨੇ ਲਾਏ ਆ।
ਚੰਗਾ, ਤੁਸੀਂ ਨਾ ਕੋਈ ਨਾ ਕੋਈ ਸਿਆਪਾ ਪਾਉਣਾ ਹੀ ਪਾਉਣਾ ਵਾ।
ਵੇਖ ਲੈ, ਜਿਹੜੀ ਗੱਲ ਸੱਚੀ ਕਰੀਏ ਉਹ ਇਹਨੂੰ ਚੁੱਭਦੀ ਆ। ਹੁਣ ਇਹ ਵੇਖਿਆ ਵਾ ਵੀ ਉਹਦਾ ਹਿਸਾਬ ਕਿਤਾਬ ਉਹਨੇ ਲਿਖਿਆ ਵਾ ਤੇ ਹੁਣ ਉਲਟ ਹੋ ਗਈ ਆ। ਇਹ ਤੇ ਕਰੀ ਮੈਂ ਬਿਠਾਊਂਗਾ ਸਾਰੇ ਪਰਿਵਾਰ ਨੂੰ।
ਤੁਸੀਂ ਰਸੋਈ 'ਚ ਗਏ ਸੀ, ਮੰਮੀ ਨਾਲ ਕੀ ਗੱਲ ਕਰਨ ਡੇ ਸੀ?
ਤੇ ਉਹ ਪੁੱਛਿਆ ਮੰਮੀ ਨੂੰ ਮੈਂ ਵੀ ਡੈਡੀ ਕਹਿੰਦੇ ਆ ਸਾਰਿਆਂ ਨੂੰ ਇਕੱਠੇ ਬਿਠਾਉਣਾ ਵਾ, ਕੀ ਗੱਲ ਕਰਨੀ ਆ? ਮੰਮੀ ਕਹਿੰਦੇ ਮੈਨੂੰ ਵੀ ਨਹੀਂ ਪਤਾ। ਤੇ ਮੈਂ ਮੰਮੀ ਨੂੰ ਨਾ ਡੈਡੀ ਵੱਲ ਭੇਜਿਆ ਵਾ ਵੀ ਇਹਦੇ ਪੁੱਛ ਕੇ ਆਉਂਦੇ ਆ ਵੀ ਕੀ ਕਹਿਣਾ ਵਾ।
ਠੀਕ ਆ। ਆਹੋ ਜਾਣਗੇ ਮੰਮੀ।
ਪਤਾ ਤਾਂ ਲੱਗੇ ਕਿਹੜੀ ਗੱਲ ਕਰਨੀ ਆ।
ਹਾਂਜੀ।
ਸਾਡਾ ਤਾਂ ਖੂਨ ਸੁੱਕਣੇ ਪਾਇਆ ਡੈਡੀ ਨੇ, ਪਤਾ ਨਹੀਂ ਕਿਹੜੀ ਗੱਲ ਕਰਨੀ।
ਡੈਡੀ ਉਦਣ ਵੀ ਉਹਨਾਂ ਵੱਲ ਦੀ ਗੱਲ ਕਰਨ ਡੇ ਸੀ, ਹੁਣ ਵੀ ਉਹਨਾਂ ਨੇ ਉਹਦਾ ਹੀ ਸਾਥ ਦੇਣਾ ਵਾ।
ਚੰਗੀਆਂ ਛੁੱਟੀਆਂ ਆਈਆਂ ਵਾ, ਮੈਂ ਕਿਹਾ ਵੀ ਕਿਤੇ ਘੁੰਮਣ ਜਾਵਾਂਗੇ, ਡੈਡੀ ਨੇ ਆ ਵੱਖਰਾ ਪੰਗਾ ਪਾ ਲਿਆ ਵਾ।
ਮੈਨੂੰ ਲੱਗਦਾ ਮੰਮੀ ਆਉਣ ਡੇ ਆ।
ਆਉਂਦੇ ਪੁੱਛਣੇ ਭਲਾ ਕੀ ਕਹਿੰਦੇ ਆ।
ਹਾਂਜੀ, ਆ ਹੀ ਗਏ ਆ।
ਬੈਠੇ ਪੁੱਤ?
ਹਾਂਜੀ ਮੰਮੀ ਬੈਠੇ।
ਦਲਜੀਤ, ਤੇਰੇ ਡੈਡੀ ਵੱਲ ਤੇ ਮੈਂ ਗਈ ਹਾਂ।
ਹਾਂਜੀ। ਅੱਛਾ, ਕੀ ਕਹਿੰਦੇ?
ਕਹਿਣਾ ਉਹਨਾਂ ਨੇ ਕੀ ਆ, ਉਹ ਤੇ ਡਾਇਰੀ ਕੱਢ ਕੇ ਬੈਠੇ ਆ, ਹਿਸਾਬ ਕਿਤਾਬ ਲਿਖਿਆ ਚੇਤੇ।
ਅੱਛਾ।
ਉਹ ਕਹਿਣ ਡੇ ਵੀ ਅਠਾਰਾਂ ਲੱਖ ਰੁਪਈਆ ਲੱਗਾ ਵਾ, ਨੌ ਲੱਖ ਦਲਜੀਤ ਦਾ ਲੱਗਾ ਤੇ ਨੌ ਹੀ ਜੋਬਨ ਦਾ ਲੱਗਾ ਵਾ।
ਹਾਂਜੀ। ਮੰਮੀ ਹੈ ਤੇ ਇਦਾਂ ਹੀ ਆ, ਮੈਂ ਵੀ ਲਿਖਿਆ ਸਾਰਾ ਹਿਸਾਬ।
ਤੇ ਹੁਣ ਫਿਰ ਸੋਚ ਲਾ ਤੂੰ ਕੀ ਕਰਨਾ ਹੁਣ।
ਕਰਨਾ ਮੈਂ ਤੁਹਾਨੂੰ ਪਹਿਲਾਂ ਕਿਹਾ ਮੰਮੀ ਮੈਨੂੰ ਘਾਟਾ ਨਹੀਂ ਹੋਣਾ ਚਾਹੀਦਾ, ਇਹ ਤੁਸੀਂ ਗੱਲ ਕਰਨੀ ਹੋ ਸਾਰੀ।
ਵੇਖ ਸੰਦੀਪ, ਇਹਨੂੰ ਮੈਂ ਕਿਹਾ ਵੀ ਜੇ ਤੇਰਾ ਪਿਓ ਕੋਈ ਗੱਲ ਕਰ ਵੀ ਦਵੇ ਤੇ ਥੋੜਾ ਜਿਹਾ ਚੁੱਪ ਰਹੀਦਾ ਹੁੰਦਾ।
ਹਾਂਜੀ।
ਜਦੋਂ ਸਿਆਣੇ ਬਿਆਣੇ ਬੰਦੇ ਨੂੰ ਮੋੜ ਕੇ ਜਵਾਬ ਦਈਏ ਨਾ, ਫੇਰ ਅਗਲੇ ਨੂੰ ਗੁੱਸਾ ਚੜ ਜਾਂਦਾ ਵਾ ਵੀ ਮੇਰੇ ਹੀ ਬੱਚੇ ਤੇ ਮੈਨੂੰ ਜਵਾਬ ਦੇਣ ਡਏ ਆ।
ਉਹ ਮੰਮੀ ਮੈਂ ਤਾਂ ਉਹਨਾਂ ਕਰਕੇ ਜਵਾਬ ਦਿੰਦਾ ਸੀ, ਤੇਰੇ ਭੂਵੇ ਚੜੇ ਦੋਵੇਂ ਜਣੇ ਹੋ।
ਚੱਲ ਕੋਈ ਗੱਲ ਨਹੀਂ, ਹੁਣ ਅੱਜ ਹੌਸਲਾ ਰੱਖੀ, ਜੇ ਆਪਾਂ ਨੂੰ ਭਾਲਣਗੇ ਵੀ ਨਾ ਤਾਂ ਕੋਈ ਗੱਲ ਨਾ ਕਰੀ।
ਮੰਮੀ ਮੈਂ ਕਿਹੜੀ ਗੱਲ ਕਰਨੀ ਆ, ਜਿਹੜਾ ਹਿਸਾਬ ਕਿਤਾਬ ਹੈ ਹੋਰ ਦੱਸਣਾ ਹੀ ਪੈਣਾ ਹੈ ਨਾ।
ਜਿੰਨੀ ਕੁ ਗੱਲ ਡੈਡੀ ਕਰਨਗੇ ਨਾ, ਓਨਾ ਕੁ ਜਵਾਬ ਦਿਓ।
ਜਦੋਂ ਉਹ ਵਾਧੂ ਗੱਲ ਕਰਨਗੇ ਫਿਰ ਸਾਨੂੰ ਤਾਂ ਜਵਾਬ ਦੇਣਾ ਹੀ ਪੈਣਾ ਵਾ।
ਉਹਨਾਂ ਨੂੰ ਕਰਦੇ ਰਹਿਣ ਦੇ, ਕੀ ਕਰ ਲੈਣਗੇ ਉਹ?
ਉਹਨੇ ਪੂਰਾ ਭੂਏ ਚ ਰੱਖ ਲਿਆਉਣਾ ਜੋਬਨ ਨੂੰ, ਸਭ ਕੁਝ ਸਮਝਾ ਲੈਂਦੀ ਉਹ।
ਤੇ ਕੀ ਕਰੂ ਜੋਬਨ? ਕੋਈ ਗੱਲ ਨਹੀਂ, ਕੀ ਕਰ ਲੂਗਾ?
ਤੇ ਫਿਰ ਤੁਸੀਂ ਗੱਲ ਕਰਿਓ।
ਕਰ ਲੂੰਗੀ ਮੈਂ ਆਪੇ ਗੱਲ। ਦੂਜੀ ਗੱਲ ਇਹ ਆ ਵੀ ਘਰ ਦਾ ਤੇ ਜੇ ਅਸੀਂ ਨਾਂ ਹੀ ਨਹੀਂ ਲੈਣਾ, ਅਜੇ ਚੁੱਪ ਕੀਤਾ ਰਿਹਾ ਹਾਂ।
ਚਲੋ
ਤੇਲ ਵੇਖ, ਤੇਲ ਦੀ ਧਾਰ ਵੇਖ ਵੀ ਬਣਦਾ ਕੀ ਆ, ਉਹ ਕੀ ਆਂਦਾ ਤੇ ਤੇਰਾ ਪਿਓ ਕੀ ਆਂਦਾ।
ਮੰਮੀ ਸਮਾਨ ਸਮਾਨ ਬਾਰੇ ਕੀ ਕਹਿੰਦੇ?
ਸਮਾਨ ਬਾਰੇ ਵੀ ਇਹੋ ਗੱਲ ਹੀ ਕਹਿੰਦੇ ਆ ਵੀ ਅੱਧਾ ਅੱਧਾ ਹੀ ਆਇਆ ਵਾ।
ਅੱਧਾ ਨਹੀਂ ਹੈਗਾ ਮੰਮੀ।
ਚੱਲ ਕੋਈ ਨਹੀਂ, ਤੈਨੂੰ ਮੈਂ ਕਿਹਾ ਨਾ ਕਿਤੇ ਮਾੜਾ ਮੋਟਾ ਘਾਟਾ ਖਾਣਾ ਵੀ ਪੈਂਦਾ ਵਾ, ਤੇ ਤੈਨੂੰ ਮੈਂ ਕਸਾਰਾ ਨਹੀਂ ਲੱਗਣ ਦਿੰਦੀ, ਗੱਲ ਮੈਂ ਕਰੂੰਗੀ, ਫਿਕਰ ਨਾ ਕਰ।
ਗੱਲ ਤੁਸੀਂ ਕਰਨੀ ਹੈ, ਫਿਰ ਮੈਂ ਨਹੀਂ ਬੋਲਦਾ ਜ਼ਿਆਦਾ।
ਤੂੰ ਨਾ ਬੋਲੀ, ਤੈਨੂੰ ਇਹੋ ਹੀ ਸਮਝਾਉਣ ਡਈ ਆ ਮੈਂ ਕਦੋਂ ਦੀ। ਸੰਦੀਪ, ਤੂੰ ਇਹਨੂੰ ਸਮਝਾ, ਇਹਦੇ ਖਾਨੇ ਵਿੱਚ ਪਾ ਵੀ ਨਹੀਂ ਬੋਲੀਦਾ ਹੁੰਦਾ।
ਸੁਣ ਲਈ ਮੰਮੀ ਦੀ ਗੱਲ, ਬੋਲਿਓ ਨਾ ਜ਼ਿਆਦਾ ਉੱਥੇ। ਤੁਹਾਨੂੰ ਵੀ ਪਤਾ ਵਾ, ਫਿਰ ਡੈਡੀ ਨੇ ਉਹਨਾਂ ਵੱਲ ਦੀ ਗੱਲ ਕਰਨੀ ਆ।
ਨਹੀਂ ਮੈਂ ਕਾਹਲੀ ਬੋਲਣਾ ਵਾ, ਮੈਂ ਕਾਹਲੀ ਬੋਲਣਾ ਵਾ, ਮੈਨੂੰ ਤੇ ਇਹ ਆ ਕਿ ਸਾਨੂੰ ਬਸ ਘਾਟਾ ਨਾ ਪਵੇ।
ਉਹ ਘਾਟਾ ਨਹੀਂ ਪੈਂਦਾ।
ਕੋਈ ਗੱਲ ਨਹੀਂ, ਮੰਮੀ ਨੇ ਆਪੇ ਗੱਲ ਕਰ ਲੈਣੀ ਆ, ਤੁਸੀਂ ਚੁੱਪ ਕੀਤੇ ਰਹੋ।
ਤੇਰਾ ਕਰਕੇ ਤੇ ਤੇਰੇ ਪਿਓ ਨਾਲ ਸਿਰ ਖਪਾਈ ਕਰਕੇ ਆਈ ਆ ਮੈਂ।
ਅੱਛਾ, ਹੋਰ ਕੀ ਕਹਿੰਦੇ?
ਇਹੋ ਗੱਲ ਹੀ ਕਹਿਣ ਡਏ ਆ ਕਿ ਤੁਸੀਂ ਉਹਨੂੰ ਵਾਧੂ ਘਾਟੂ ਸਮਝਿਆ, ਉਹ ਵੀ ਘਰੇ ਕਮਾਈ ਕਰਦਾ ਰਿਹਾ, ਕਮਾਈ ਕਰਕੇ ਉਹਨੇ ਪੈਸੇ ਦਿੱਤੇ ਆ, ਨੌ ਲੱਖ ਦਿੱਤਾ ਉਹਨੇ ਪੂਰਾ, ਤੇ ਮੈਂ ਫਿਰ ਉਸ ਜਵਾਬ ਕੀ ਦਿੰਦੀ?
ਮੈਨੂੰ ਤੇ ਉਹ ਸਮਝ ਨਹੀਂ ਆਉਂਦੀ ਉਹਨੇ ਨੌ ਲੱਖ ਕਿੱਥੋਂ ਕੱਢਿਆ ਵਾ।
ਦਲਜੀਤ, ਤੂੰ ਵੀ ਤਾਂ ਸਾਰਾ ਹਿਸਾਬ ਕਿਤਾਬ ਲਿਖਿਆ ਹੀ ਆ ਨਾ ਵੀ ਕਿੱਥੇ ਕਿੱਥੇ ਖਰਚੇ ਆ, ਤੇ ਦਿੱਤਾ ਵੀ ਨੌ ਲੱਖ ਉਹਨੇ ਹੈਗਾ ਵਾ, ਅਸੀਂ ਕਹਿ ਕੁਝ ਨਹੀਂ ਸਕਦੇ। ਜੇ ਹੁਣ ਜ਼ਿਆਦਾ ਵੀ ਉੱਚੇ ਹੋ ਹੋ ਕੇ ਪਵਾਂਗੇ ਨਾ, ਅਸੀਂ ਝੂਠੇ ਪੈਣਾ ਹੀ ਓ।
ਮੰਮੀ ਮੈਂ ਵੀ
ਕਿਤੇ ਚੁੱਪ ਕਰਨਾ ਵੀ ਪੈਂਦਾ ਤੇ ਕਿਤੇ ਉੱਚੀ ਬੋਲਣਾ ਵੀ ਪੈਂਦਾ।
ਮੰਮੀ, ਮੈਂ ਵੀ ਹਿਸਾਬ ਲਿਖਣਾ ਇਹਦਾ ਸਾਰਾ। ਉਹਨੇ ਨੌਂ ਲੱਖ ਦਿੱਤਾ ਵਾ, ਪਤਾ ਨਹੀਂ ਕਿੱਦਾਂ ਪੈਸੇ ਇਕੱਠੇ ਕਰ ਲੈਂਦਾ ਰਿਹਾ ਉਹ।
ਉਹ ਫਸਲ ਚੋਂ ਹੀ ਦਿੰਦਾ ਰਿਹਾ ਵਾ। ਚੱਲ ਦਲਜੀਤ, ਮਿਹਨਤ ਤੇ ਉਹ ਵੀ ਬਥੇਰੀ ਕਰਦਾ ਰਿਹਾ ਵਾ, ਕੁੱਤੇ ਦੀ ਮੌਤੇ ਮਰਨਾ ਪੈਂਦਾ ਵਾ।
ਉਹਨੂੰ ਮਹਾਰਾਣੀ ਨੂੰ ਪਤਾ ਲੱਗ ਗਿਆ ਨਾ, ਉਹਨੇ ਹੋਰ ਚੜ ਜਾਣਾ ਵਾ।
ਤਾਂ ਹੀ ਮੈਂ ਕਹਿਣ ਡਈ ਆ ਵੀ ਹੁਣ ਨਾ ਸਹਿ ਵੱਟ ਜਾ, ਚੁੱਪ ਕਰ ਜਾ ਹੁਣ।
ਚਲੋ ਮੈਂ ਨਹੀਂ ਬੋਲਦਾ, ਤੁਸੀਂ ਗੱਲ ਕਰ ਲਿਓ।
ਮੈਂ ਆਪੇ ਗੱਲ ਕਰ ਲੂੰ। ਤੇਰੇ ਪਿਓ ਨੂੰ ਤੇ ਮੈਂ ਇਹੋ ਗੱਲ ਕਹੀ, ਮੈਂ ਹੁਣ ਮਿੱਟੀ ਪਾਓ ਇਸ ਗੱਲ ਤੇ, ਪਰ ਉਹ ਮੰਨਦਾ ਵਾ? ਉਹ ਤਾਂ ਮੰਨਦਾ ਹੀ ਨਹੀਂ ਮੇਰੀ ਗੱਲ ਕੋਈ। ਦਲਜੀਤ, ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲਾ, ਜਦੋਂ ਤੇਰੇ ਕਾਗਜ਼ ਪੱਤਰ ਜਾਲੀ ਬਣਵਾਏ ਸੀ ਨਾ, ਕਿੰਨੇ ਪੈਸੇ ਲੱਗੇ ਸੀ?
ਹਾਂਜੀ,
ਪੰਜ ਰੁਪਈਆਂ ਦੀ ਲੱਗੀ ਸੀ ਉਦੋਂ।
ਇਹ ਤਾਂ ਪਤਾ ਮੈਨੂੰ।
ਤੇ ਉਹ ਜੋਬਨ ਨੇ ਦਿੱਤੇ ਸੀ, ਉਹ ਤੇ ਤੇਰੇ ਪਿਓ ਨੂੰ ਚੇਤਾ ਹੀ ਨਹੀਂ ਗੱਲ ਖਾਂਦਾ। ਤਾਂ ਹੀ ਤੈਨੂੰ ਮੈਂ ਕਹਿਣ ਡਈ ਆ ਵੀ ਤੈਨੂੰ ਤੇ ਮਹੀਨੇ ਦੇ ਮਹੀਨੇ ਸੁੱਕੀ ਕਮਾਈ ਆਉਣ ਡਈ ਆ, ਦੋਵੇਂ ਜਾਣੇ ਤੁਸੀਂ ਤਨਖਾਹ ਲੈਣ ਡਏ ਜੇ, ਤੇ ਜੇ ਉਹ ਚੇਤਾ ਆ ਗਿਆ ਨਾ, ਫੇਰ ਤੈਨੂੰ ਪੱਲਿਓਂ ਦੇਣੇ ਪੈਣੇ ਈ ਓ।
ਉਹ ਚੱਲ ਮੰਮੀ, ਮੈਂ ਡੈਡੀ ਅੱਗੇ ਨਹੀਂ ਬੋਲਦਾ, ਬਾਕੀ ਗੱਲ ਤੁਸੀਂ ਸਾਂਭ ਲਿਓ।
ਕੋਈ ਗੱਲ ਨਹੀਂ, ਮੈਂ ਗੱਲ ਕਰ ਲੂੰਗੀ। ਪਿਓ ਤੇਰੇ ਨੂੰ ਪਤਾ ਨਹੀਂ ਕਿੱਥੋਂ ਇੱਕ ਦਿਨ ਚੇਤਾ ਆ ਗਿਆ ਤੇ ਉਦਣ ਮੈਨੂੰ ਕਹਿਣ ਡਏ ਸੀ ਵੀ ਉਦਣ ਨਹੀਂ ਪੈਸੇ ਲੱਗੇ, ਜੋਬਨ ਤੇ ਕਿੰਨਾ ਖਰਚਾ ਹੋਇਆ ਵਾ। ਫੇਰ ਮੈਂ ਉੱਥੇ ਜਵਾਬ ਕੀ ਦੇਵਾਂ? ਮੈਨੂੰ ਤਾਂ ਗਾੜੀ ਆਪ ਕੋਈ ਗੱਲ ਨਹੀਂ ਆਉਂਦੀ।
ਨਹੀਂ, ਇਹੋ ਗੱਲ ਕਰਨ ਆ ਜਾਲੀ ਕਾਗਜ਼ਾਂ ਦੀ ਕਿ ਕਿਸੇ ਨੇ ਸੁਣ ਲਿਆ ਤਾਂ ਫਿਰ।
ਹਾਂ ਤੇ ਗੱਲ ਮੈਂ ਕਹੀ ਸੀ, ਮੈਂ ਕਿਹਾ ਕੰਧਾਂ ਨੂੰ ਕੰਨ ਹੁੰਦੇ ਆ, ਚੁੱਪ ਕਰ ਜੋ। ਜੇ ਕਿਤੇ ਮੈਂ ਕਿਹਾ ਉਹਦੀ ਘਰ ਦੀ ਨੂੰ ਪਤਾ ਲੱਗ ਗਿਆ ਨਾ, ਤਾਂ ਰੌਲਾ ਪੈ ਜਾਣਾ ਸਾਰੇ ਹੀ।
ਉਹਨੇ ਆਪਣੇ ਪਿੱਛੇ ਦੱਸਤਾ ਨਾ ਕਿਤੇ ਆਪਣੇ ਪੇਕੇ, ਸਾਰਿਆਂ ਨੂੰ ਪਤਾ ਲੱਗ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਹੁਣ ਕੋਈ ਗੱਲ ਨਹੀਂ ਹੁੰਦੀ, ਤੇ ਜੇ ਸੱਦਣਗੇ ਨਾ ਡੈਡੀ ਤੇਰੇ, ਚੱਲ ਜਾਇਓ, ਪਰ ਗੱਲ ਕੋਈ ਨਾ ਕਰਿਓ। ਹੁਣਾਂ ਤੇ ਮੈਂ ਵੀ ਲੱਗ ਗਈ ਆ, ਕੋਈ ਨਹੀਂ, ਮੈਂ ਗੱਲ ਕਰੂੰਗੀ ਤੁਹਾਡੀ।
ਚਲੋ ਵੇਖਦੇ ਹਾਂ ਕਦੋਂ ਬਹਿੰਦੇ ਆ, ਕਰ ਲਾਂਗੇ ਗੱਲ, ਕੋਈ ਗੱਲ ਨਹੀਂ।
ਆਹੋ ਸੰਦੀਪ, ਸਬਜ਼ੀ ਮੈਂ ਬਣਾਤੀ ਆ ਤੇ ਆਜੋ ਫੁਲਕੇ ਲਾ ਚਾਰ ਤੇ ਰੋਟੀ ਖਾਈਏ।
ਚਲੋ ਮੰਮੀ ਆਨੇ।
ਆਉਂਦੇ ਆ ਮੰਮੀ ਆਪਾਂ।
ਹੋਰ ਨਵਾਂ ਸਿਆਪਾ ਪੈ ਜਾਣਾ।
ਸੰਦੀਪ, ਮੇਰੀ ਗੱਲ ਸੁਣ, ਜੋ ਡੈਡੀ ਦੱਸਣਗੇ ਨਾ ਸਾਰਾ ਹਿਸਾਬ, ਤੂੰ ਕੋਈ ਗੱਲ ਨਹੀਂ ਕਰਨੀ, ਠੀਕ ਆ? ਜਾਂ ਮੈਂ ਗੱਲ ਕਰੂੰਗਾ ਜਾਂ ਮੰਮੀ ਕਰੂਗੀ।
ਨਹੀਂ ਨਹੀਂ, ਮੈਨੂੰ ਕੀ ਲੋੜ ਆ ਗੱਲ ਕਰਨ ਦੀ।
ਨਹੀਂ, ਤੂੰ ਨਹੀਂ ਕੋਈ ਵੀ ਗੱਲ ਕਰਨੀ ਵਾਧੂ, ਠੀਕ ਹੈ ਨਾ? ਉਹਨੇ ਕਹਿਣਾ ਇਹ ਵੀ ਬੋਲਦੀ ਹੈ।
ਹਾਂਜੀ, ਚਲੋ ਤੁਸੀਂ ਆ ਜਾਓ ਫਿਰ, ਮੈਂ ਰੋਟੀ ਬਣਾਉਣੀ ਆ।
ਚੱਲ ਲੈ ਰੋਟੀ ਬਣਾ।
ਰਮਨ,
ਹਾਂਜੀ, ਆਉਣ ਡਈ ਆ।
ਆ ਬੱਚਿਆਂ ਨੂੰ ਆਵਾਜ਼ ਦੇ ਵੀ ਆ ਜਾਣ ਉੱਤੇ।
ਦਿੱਤੀ ਆਵਾਜ਼, ਆਉਂਦੇ ਆ। ਕਿਹੜੀ ਗੱਲ ਕਰਨੀ ਆ ਹੁਣ? ਕੋਈ ਵੀ ਗੱਲ ਆ, ਹਿਸਾਬ ਕਿਤਾਬ ਨਾ ਕਰਿਓ। ਇਹ ਨਾ ਹੋਵੇ ਵੀ ਇਦਾਂ ਦੀ ਗੱਲ ਕਰ ਦੋ ਤੇ ਦੋਵੇਂ ਭਰਾ ਵੱਖੋ ਵੱਖਰੇ ਹੋ ਜਾਣ।
ਰਮਨ, ਗੱਲ ਤੇ ਤੈਨੂੰ ਵੀ ਪਤਾ ਵੀ ਹਿਸਾਬ ਕਿਤਾਬ ਦੀ ਕਰਨੀ ਆ, ਤੇ ਜੇ ਵੱਖ ਉਹਨਾਂ ਨੇ ਹੋਣਾ ਉਹ ਤੇ ਹੋ ਜਾਣਾ, ਫਿਰ ਮੈਂ ਕੀ ਕਰ ਸਕਦਾ?
ਭਾਵੇਂ ਹਿਸਾਬ ਕਿਤਾਬ ਦੀ ਕਰਨੀ ਆ, ਕਿਸੇ ਤਰੀਕੇ ਨਾਲ ਕਰੀਦੀ ਹੁੰਦੀ ਗੱਲ।
ਤਰੀਕਾ ਤੂੰ ਦੱਸ ਦੇ ਫਿਰ ਕਿੱਦਾਂ ਕਰਨੀ ਹੈ।
ਚੱਲ ਕੋਈ ਨਹੀਂ, ਦੱਸ ਦੂੰਗੀ ਫਿਰ।
ਹਾਂ, ਕੀ ਕਹਿੰਦੇ, ਆਉਣ ਲੱਗੇ ਆ?
ਆਉਣ ਲੱਗੇ। ਦਲਜੀਤ, ਆ ਜਾਓ।
ਹਾਂਜੀ ਡੈਡੀ ਜੀ।
ਆ ਲੋ ਕੁਰਸੀਆਂ, ਬਹਿ ਜਾਓ ਮੇਰਾ ਪੁੱਤ।
ਹਾਂਜੀ ਡੈਡੀ ਬੁਲਾਉਣ ਡੇ।
ਬਹਿ ਤੇ ਜਾਓ। ਅੱਛਾ ਪੁੱਤ, ਆਵਾਜ਼ ਤੁਹਾਨੂੰ ਮੈਂ ਮਾਰੀ ਆ ਤਾਂ ਵੀ ਜਿਹੜਾ ਘਰ ਦਾ ਖਰਚਾ ਖੁਰਚਾ ਹੁਣ ਤੱਕ ਜਿੰਨਾ ਵੀ ਹੋਇਆ ਘਰ ਤੇ ਲੱਗਾ, ਅਠਾਰਾਂ ਲੱਖ ਰੁਪਈਆ ਲੱਗਾ, ਤੇ ਤੂੰ ਵੀ ਆਪਣਾ ਲਿਖਿਆ ਵੀ ਕਿੰਨਾ ਲੱਗਾ ਵਾ, ਤੇ ਇਹਨੇ ਵੀ ਲਿਖਿਆ ਆਪਣਾ, ਦਲਜੀਤ ਨੇ ਵੀ।
ਹਾਂਜੀ। ਹਾਂਜੀ ਹਾਂਜੀ।
ਦਲਜੀਤ ਲਿਖਿਆ ਵਾ?
ਹਾਂਜੀ ਲਿਖਿਆ ਡੈਡੀ।
ਤੇ ਘਰ ਤੇ ਕਿੰਨਾ ਖਰਚਾ ਆਇਆ ਸੀ? ਅਠਾਰਾਂ ਲੱਖ ਰੁਪਈਆ ਆਇਆ ਸੀ, ਤੁਹਾਨੂੰ ਇਸ ਗੱਲ ਦਾ ਪਤਾ ਨਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਪਤਾ ਹੀ ਹੈ
ਤੇ ਜੇ ਪੁੱਤ ਤੂੰ ਲਿਖਿਆ ਆਪਣਾ ਹਿਸਾਬ ਕਿਤਾਬ ਤੇ ਦੱਸ ਵੀ ਕਿੱਥੇ ਆ।
ਡੈਡੀ, ਮੈਂ ਲਿਖਿਆ ਸਾਰਾ, ਮੈਂ ਵੇਖ ਕੇ ਆਇਆ ਵਾਂ।
ਅੱਛਾ, ਤੂੰ ਵੀ ਜੋਬਨ?
ਇਹੋ ਹੀ ਹਿਸਾਬ ਤੇ ਇਹੋ ਹੀ ਆ ਵੀ ਅਠਾਰਾਂ ਲੱਖ ਰੁਪਇਆ ਉੱਤੇ ਕੁਛ ਹਜ਼ਾਰ ਰੁਪਏ ਲੱਗੇ ਸੀਗੇ।
ਉਹ ਚਲੋ ਸੌ ਪੰਜਾਹ ਦੀ ਕੋਈ ਗੱਲ ਨਹੀਂ ਆ।
ਹਾਂ, ਤੇ ਅਠਾਰਾਂ ਲੱਗਾ ਸੀ।
ਅੱਛਾ।
ਅੱਧੇ ਪੈਸੇ ਮੈਂ ਦਿੱਤੇ ਆ ਵਿੱਚੋਂ, ਅੱਧੇ ਦਲਜੀਤ ਨੇ ਦਿੱਤੇ ਆ, ਬਾਕੀ ਜੋ ਸਾਂਝੇ ਥਾਂ ਲੱਗਾ ਵਾ ਉਹ ਤੁਹਾਨੂੰ ਪਤਾ ਹੀ ਸਾਰਾ।
ਕਿਉਂ ਦਲਜੀਤ, ਠੀਕ ਆ?
ਇਹਨਾਂ ਨੇ ਠੀਕ ਹੈ, ਅੱਧੇ ਇਹਨੇ ਦਿੱਤੇ ਸੀ, ਅੱਧੇ ਮੈਂ ਦਿੱਤੇ ਆ। ਨੌ ਲੱਖ ਇਹਨੇ ਲਾਇਆ ਸੀ, ਨੌ ਮੈਂ ਲਾਇਆ ਵਾ।
ਬਾਕੀ ਜਿਹੜਾ ਘਰ ਦਾ ਸਮਾਨ ਵਾ ਉਹ ਤੈਨੂੰ ਪਤਾ ਵਾ ਵੀ ਉਹ ਸਾਰਾ ਮੈਂ ਲਿਆਂਦਾ ਸੀ।
ਡੈਡੀ ਜੀ, ਆਹ ਤੇ ਗੱਲ ਗਲਤ ਵਾ ਨਾ, ਜਿਹੜਾ ਸਮਾਨ ਅਸੀਂ ਲਿਆਉਂਦੇ ਰਹੇ ਉਹਦਾ ਕੋਈ ਨਾਂ ਨਹੀਂ।
ਡੈਡੀ ਜੀ, ਸਾਰਾ ਸਮਾਨ ਮੈਂ ਲਿਖਿਆ ਵਾ ਜੋ ਮੈਂ ਲੈ ਕੇ ਆਇਆ ਵਾਂ।
ਇਹ ਦਲਜੀਤ, ਤੁਸੀਂ ਵੀ ਸਾਰਾ ਹਿਸਾਬ ਕਿਤਾਬ ਲਿਖਿਆ ਤੇ ਮੈਂ ਵੀ ਡੈਰੀ ਤੇ ਲਿਖਿਆ ਵਾ, ਠੀਕ ਆ ਕਿ ਨਹੀਂ? ਜਿੰਨਾ ਵੀ ਖਰਚਾ ਆਇਆ ਨਾ ਹੁਣ ਤੱਕ, ਤੂੰ ਇੱਕ ਪਰਦੇ ਲਿਆਂਦੇ ਆ ਤੇ ਇੱਕ ਸੋਫੇ ਲਿਆਂਦੇ ਘਰ 'ਚ ਸਾਂਝੇ 'ਚ, ਤੇ ਇੱਕ ਤੇ ਸ਼ੀਸ਼ਾ ਇੱਕ ਦੋ ਲਾਤਾ, ਉਹ ਤੇ ਮੈਂ ਕਹਿ ਨਹੀਂ ਸਕਦਾ। ਸੱਠ ਸੱਤਰ ਹਜ਼ਾਰ ਦਾ ਖਰਚਾ ਤੇਰਾ ਆਇਆ ਹੋਇਆ ਸਾਰਾ ਹੀ।
ਚੱਲ ਹੁਣ ਬੱਚਿਆਂ ਨਾਲ ਤੁਸੀਂ ਹਿਸਾਬ ਕਿਤਾਬ ਕਰੋਗੇ, ਦਸ ਵੀਹ ਹਜ਼ਾਰ ਵੱਧ ਗਈ ਤਾਂ ਘੱਟ ਕੀ, ਜਾਣ ਦਿਆ ਕਰੋ ਗੱਲ। ਤੁਸੀਂ ਤਾਂ ਪਿਓ ਜੇ, ਏਦਾਂ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ ਜੇ?
ਰਮਨ, ਤੇਰੇ ਹੁੰਦਿਆਂ ਸੰਦੀਪ ਵੀ ਹਿਸਾਬ ਦੱਸਣ ਡਈ ਆ ਤੇ ਦਲਜੀਤ ਵੀ ਦੱਸਣ ਡਿਆ। ਹੁਣ ਮੈਂ ਤੇ ਗੱਲ ਕਰਨੀ ਆ ਵੀ ਇੰਨੇ ਪੈਸੇ ਘਰ ਤੇ ਲੱਗੇ ਆ ਤੇ ਆਹ ਗੱਲਬਾਤ ਹੋਈ ਆ ਕਿ ਨਹੀਂ?
ਚਲੋ ਜੋ ਵੀ ਕਰਨ ਦੇ ਠੀਕ ਹੀ ਕਰਨ ਦੇ ਜੇ, ਸਮਝਦਾਰ ਜੇ ਤੁਸੀਂ।
ਬਾਕੀ ਮੁੰਡਿਓ, ਤੁਹਾਨੂੰ ਕੋਈ ਸ਼ੱਕ ਹੈਗਾ ਵਾ? ਤੈਨੂੰ ਵੀ ਪਤਾ ਵੀ ਨੌ ਲੱਖ ਰੁਪਈਆ ਇਹਨੇ ਲਾਇਆ ਤੇ ਨੌ ਹੀ ਤੂੰ ਲਾਇਆ ਘਰ ਤੇ।
ਨਹੀਂ ਨਹੀਂ, ਇਹੋ ਹਿਸਾਬ ਆ, ਕੋਈ ਗੱਲ ਨਹੀਂ, ਪਤਾ ਹੀ ਆ।
ਠੀਕ ਆ ਨਾ?
ਪਤਾ ਹੀ ਹੈ ਇਹ ਤਾਂ।
ਤੇ ਬਾਕੀ ਦਲਜੀਤ, ਸੱਤ ਲੱਖ ਤੇਰਾ ਵਾ ਗੱਡੀ 'ਚ ਤੇ ਡੇਢ ਲੱਖ ਇਹਦਾ ਵਾ ਜੋ ਬੰਦਾ। ਇਹ ਹੁਣ ਦੋਵੇਂ ਭਰਾ ਵੇਖ ਲਓ ਵੀ ਕੀ ਕਰਨਾ ਵਾ ਇਹਦਾ।
ਡੈਡੀ ਜੀ, ਇਹ ਗੱਲ ਤਾਂ ਨਹੀਂ ਠੀਕ ਵਾ। ਸੱਤ ਲੱਖ ਮੈਂ ਪਾਇਆ ਗੱਡੀ 'ਚ, ਡੇਢ ਲੱਖ ਇਹਨੇ ਪਾਇਆ ਵਾ। ਬਾਕੀ ਰਹਿੰਦੀ ਗੱਲ ਵਾ ਗੱਡੀ ਦਾ, ਇਹਨੇ ਮੇਰਾ ਕਰ ਹੀ ਦੋ ਤੁਸੀਂ।
ਕਿਉਂ ਸੰਦੀਪ, ਠੀਕ ਵਾ?
ਨਹੀਂ ਨਹੀਂ ਡੈਡੀ ਜੀ, ਠੀਕ ਹੈ ਇਹ ਤੇ ਗੱਲ।
ਵੇਖੋ, ਇਹਨੇ ਨਾ ਪਾਉਣਾ ਸੀ ਮੁੰਡਾ ਸਕੂਲੇ, ਇਹਦੇ ਕੋਲ ਨਹੀਂ ਮੁੜ ਕੇ ਦਿੱਤੇ ਗਏ ਪੈਸੇ। ਹੁਣ ਤੁਸੀਂ ਦੱਸੋ ਵੀ ਕਿੱਦਾਂ ਕਰਨਾ ਵਾ।
ਡੈਡੀ ਜੀ, ਇਹ ਗੱਲ ਗਲਤ ਵਾ। ਜੇ ਇਹਨੇ ਡੇਢ ਲੱਖ ਦਿੱਤਾ ਵਾ ਤੇ ਇਹਨੇ ਗੱਡੀ ਨਹੀਂ ਚਲਾਈ? ਤਿੰਨ ਸਾਲ ਹੋ ਗਏ ਗੱਡੀ ਲਿਆਂਦੀ ਨੂੰ, ਇਹਨੇ ਗੱਡੀ ਵੀ ਚਲਾਈ ਆ। ਕਾਹਦੇ ਪੈਸੇ ਬਣਦੇ ਇਹਦੇ?
ਦਲਜੀਤ, ਇਹ ਆ ਤੇਰੀ ਗੱਲ ਗਲਤ। ਜੇ ਤੂੰ ਵੱਧ ਪੈਸੇ ਦਿੱਤੇ ਸੀ ਤੇ ਗੱਡੀ ਵੀ ਤੇ ਤੂੰ ਹੀ ਵੱਧ ਚਲਾਈ ਆ, ਉਹ ਤੈਨੂੰ ਡੇਢ ਲੱਖ ਦੇਣਾ ਪਊਗਾ ਜੋ ਬੰਦਾ। ਕਿਉਂ ਜੋਬਨ, ਠੀਕ ਆ?
ਠੀਕ ਹੈ ਡੈਡੀ, ਜਿੱਦਾਂ ਤੁਸੀਂ ਕਹੋ।
ਚੱਲ ਦਲਜੀਤ ਕੋਈ ਗੱਲ ਨਹੀਂ, ਤੂੰ ਡੇਢ ਲੱਖ ਰੁਪਈਆ ਦੇ ਦੇ ਉਹਨੂੰ ਤੇ ਗੱਡੀ ਤੂੰ ਰੱਖ ਲਾ। ਤੈਨੂੰ ਸਕੂਲ ਵੀ ਜਾਣਾ ਆਉਣਾ ਪੈਂਦਾ ਵਾ ਤੇ ਰਿਸ਼ਤੇਦਾਰਾਂ ਦੇ ਵੀ ਜਾਣਾ ਆਉਣਾ ਪੈਂਦਾ ਵਾ, ਇਹਨੇ ਕਿੱਥੇ ਜਾਣਾ ਹੁੰਦਾ ਨਾਲੇ।
ਰਮਨ, ਤੈਨੂੰ ਵੀ ਇਸ ਗੱਲ ਦਾ ਪਤਾ ਵਾ, ਡਿਊਟੀ ਤੇ ਇਹ ਲੈ ਕੇ ਜਾਂਦਾ ਸੀ ਕਿ ਉਹ ਜਾਂਦਾ ਸੀ?
ਚੱਲ ਕੋਈ ਗੱਲ ਨਹੀਂ, ਉਹ ਤੇ ਮੰਨਦਾ ਵਾ, ਦੇ ਦੂਗਾ ਡੇਢ ਲੱਖ ਰੁਪਈਆ।
ਗੱਲ ਮੁੱਕ ਜੂ ਫਿਰ?
ਚਲੋ ਠੀਕ ਆ, ਮੁੱਕ ਜੂਗੀ।
ਕੋਈ ਗੱਲ ਨਹੀਂ, ਦੇ ਦਿੰਦਾ।
ਕਿਉਂ ਜਮਨ, ਠੀਕ ਆ ਨਾ?
ਠੀਕ ਹੈ ਡੈਡੀ, ਜਿੱਦਾਂ ਤੁਸੀਂ ਕਹੋ ਉਦਾਂ ਠੀਕ ਹੈ।
ਕੋਈ ਗੱਲ ਨਹੀਂ ਡੈਡੀ ਜੀ, ਦੇ ਦੂੰਗਾ ਮੈਂ ਪੈਸੇ, ਗੱਡੀ ਤੇ ਮੇਰੀ ਹੋਊਗੀ, ਠੀਕ ਹੈ ਨਾ ਮੰਮੀ?
ਠੀਕ ਆ ਪੁੱਤ,
ਇਹ ਦਲਜੀਤ, ਤੂੰ ਦੇਣਾ ਵੇ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਦਾ ਜੋ ਬੰਦਾ ਤੂੰ ਕਹਿੰਦਾ ਨਾ ਵੀ ਸੱਠ ਹਜ਼ਾਰ ਰੁਪਏ ਦਾ ਮੇਰਾ ਸਮਾਨ ਵੱਧ ਆਇਆ, ਤੂੰ ਆਪਣਾ ਤੀਹ ਕੱਟ ਲਾ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਨੂੰ ਦੇ ਦੀ, ਠੀਕ ਆ? ਹੁਣ ਦੋਵੇਂ ਭਰਾ ਤੁਸੀਂ ਬਰਾਬਰ ਦੇ ਹਿੱਸੇਦਾਰ ਜੇ, ਜੇ ਉਹ ਵੀ ਹੈ ਘਰ ਦੇ ਵਿੱਚ ਹਿੱਸਾ। ਮਨਜ਼ੂਰ ਆ? ਰਮਨ, ਜੋ ਵੀ ਇੱਥੇ ਗੱਲਬਾਤ ਹੋਈ ਆ ਠੀਕ ਕੀਤੀ ਆ ਨਾ?
ਠੀਕ ਆ। ਦਲਜੀਤ, ਤੂੰ ਦੱਸ, ਤੈਨੂੰ ਮਨਜ਼ੂਰ ਵਾ? ਵੇਖ ਲੈ, ਹੁਣ ਕੋਈ ਘਾਟਾ ਵਾਧਾ ਹੈਗਾ ਤੇ ਦੱਸ ਦੇ ਸਾਨੂੰ।
ਕੋਈ ਗੱਲ ਨਹੀਂ ਮੰਮੀ, ਮੈਨੂੰ ਮਨਜ਼ੂਰ ਵਾ। ਇੱਕ ਲੱਖ ਵੀਹ ਹਜ਼ਾਰ ਆ ਨਾ, ਉਹ ਮੈਂ ਤੁਹਾਨੂੰ ਦੇ ਦੂੰਗਾ, ਇਹਨੂੰ ਦੇ ਦਿਓ।
ਚਲੋ ਠੀਕ ਆ, ਮੁੱਕ ਗਈ ਗੱਲ ਹੁਣ।
ਬਾਕੀ ਇਹ ਗੱਲ ਵਾ, ਹੁਣ ਬਾਰ-ਬਾਰ ਇਹ ਗੱਲਾਂ ਨਹੀਂ ਦੁਹਰਾਉਣੀਆਂ ਵੀ ਮੇਰਾ ਇੱਥੇ ਅੱਧ ਬਣਦਾ ਵਾ, ਮੇਰਾ ਆਹ ਬਣਦਾ, ਜੋ ਬਣਦਾ ਇਹਦਾ ਵੀ ਉਨਾ ਹੀ ਹਿੱਸਾ ਹੀ ਉਹਦਾ।
ਉਹ ਤੇ ਡੈਡੀ ਜੀ ਗੱਲ ਹੈਗੀ ਆ, ਜਿਹੜੇ ਵੱਖ ਹੋਣ ਦੀਆਂ ਗੱਲਾਂ ਕਰਦੇ ਆ, ਉਹ ਕਹਿੰਦੇ ਵੱਖ ਹੋਣਾ ਮੈਂ, ਭਾਬੀ ਕਹਿਣ ਡਈ ਆ।
ਭਾਬੀ ਤੋਂ ਉਦੋਂ ਦੇ ਇੱਥੇ ਬੈਠੀ, ਉਹਨੇ ਤੇ ਗੱਲ ਕੋਈ ਨਹੀਂ ਕੀਤੀ, ਤੇ ਤੇਰੀ ਸੰਦੀਪ ਨੇ ਤਾਂ ਸੌ ਗੱਲ ਕਰਤੀ ਇੱਥੇ ਬੈਠੇ ਨੇ।
ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਲਓ ਚਾਹੇ ਸੰਦੀਪ ਨੂੰ ਪੁੱਛ ਲਓ। ਡੈਡੀ ਜੀ, ਜੇ ਹਿਸਾਬ ਹੋਣ ਡਿਆ ਵਾ ਤੇ ਗੱਲ ਕਰ ਨਹੀਂ ਸਕਦੀ ਉਹ? ਨਾਲੇ ਮੰਮੀ, ਜੋਤ ਭਾਬੀ ਨੇ ਤੁਹਾਨੂੰ ਨਹੀਂ ਕਿਹਾ ਵੱਖ ਹੋਣ ਵੱਲੋਂ?
ਕਿਹਾ ਤੇ ਬਥੇਰੀ ਵਾਰਾਂ ਵਾ, ਮੈਂ ਹੀ ਚੁੱਪ ਕਰਕੇ ਟਾਈਮ ਕੱਢਣ ਡਈ ਆ ਵੀ ਜਿਹੜੀ ਘੜੀ ਲੰਘਦੀ ਆ ਲੰਘਦੀ ਜਾਵੇ।
ਜੇ ਸਾਰੀ ਗੱਲ ਹੋਣ ਡਈ ਆ ਨਾ ਤੇ ਹੁਣੇ ਗੱਲ ਕਰ ਲਓ ਵੱਖ ਹੋਣ ਦੀ ਵੀ।
ਉਹ ਮੇਰੀ ਗੱਲ ਸੁਣ, ਉਹ ਵੀ ਪੁੱਛ ਲੈਂਦੇ ਆ ਤੁਹਾਡੇ ਹੁੰਦਿਆਂ ਹੀ।
ਪੁੱਛ ਲਓ, ਕੋਈ ਗੱਲ ਨਹੀਂ, ਸਾਹਮਣੇ ਬੈਠੇ ਆ।
ਕਿਉਂ ਜੋਤ ਪੁੱਤ, ਤੂੰ ਇਹ ਗੱਲ ਕਹੀ ਸੀ ਵੀ ਅਸੀਂ ਅੱਡ ਹੋਣਾ ਵਾ?
ਡੈਡੀ ਜੀ, ਇਹ ਗੱਲ ਮੈਨੂੰ ਮੰਮੀ ਨੇ ਕਹੀ ਸੀ ਤੇ ਫੇਰ ਹੀ ਮੈਂ ਅੱਕ ਕੇ ਕਿਹਾ ਸੀ ਵੀ ਸਾਨੂੰ ਤੁਸੀਂ ਵੱਖਰੇ ਕਰ ਦਿਓ। ਮੰਮੀ ਇੱਕੋ ਗੱਲ ਕਹਿੰਦੇ ਸੀ ਵੀ ਇੱਥੇ ਸਾਰਾ ਕੁਝ ਦਲਜੀਤ ਹੋਣਾ ਦਾ ਵਾ। ਫੇਰ ਹੀ ਮੈਂ ਗੁੱਸੇ 'ਚ ਕਿਹਾ ਸੀ ਵੀ ਜੇ ਇੱਥੇ ਸਾਰਾ ਕੁਝ ਦਲਜੀਤ ਹੋਣਾ ਦਾ ਵਾ, ਸਾਨੂੰ ਫਿਰ ਵੱਖਰੇ ਕਰ ਦਿਓ, ਜਿੱਦਾਂ ਵੀ ਹੋਊਗਾ ਅੱਗੇ ਸਾਰ ਲਾਂਗੇ। ਪਰ ਜੇ ਹੁਣ ਇਸ ਘਰ ਦੇ ਵਿੱਚ ਸਾਰਿਆਂ ਦੀ ਸਹਿਮਤੀ ਆ, ਕੋਈ ਨਹੀਂ ਵੱਖਰਾ ਹੋਣਾ ਚਾਹੁੰਦਾ, ਤੇ ਮੈਨੂੰ ਇਕੱਲੀ ਨੂੰ ਕੋਈ ਸ਼ੌਂਕ ਥੋੜ੍ਹੀ ਚੜ੍ਹਿਆ ਵਾ ਵੱਖਰੀ ਹੋਣ ਦਾ।
ਚਲੋ ਹੁਣ ਫਿਰ ਇਦਾਂ ਕਰੋ, ਜੇ ਨਹੀਂ ਵੱਖ ਹੋਣਾ ਤੇ ਰੋਟੀ ਪਾਣੀ ਸਾਂਝੇ ਘਰ 'ਚ ਪਕਾਈ ਜਾਓ ਤੇ ਖਾਈ ਜਾਓ,
ਕੋਈ ਗੱਲ ਨਹੀਂ।
ਠੀਕ ਹੈ ਡੈਡੀ ਜੀ।
ਠੀਕ ਆ ਕਿ ਨਹੀਂ? ਹੁਣ ਤੁਸੀਂ ਆਪਣਾ ਕਮਾਉਂਦੇ ਜੇ, ਉਹ ਆਪਣਾ ਕਮਾਉਂਦੇ ਆ, ਤੇ ਕਿਸੇ ਨੂੰ ਕੋਈ ਗੱਲ ਨਹੀਂ ਕਰਨੀ।
ਹਾਂਜੀ।
ਡੈਡੀ ਜੀ, ਬਾਕੀ ਤੇ ਸਾਰੇ ਹਿਸਾਬ ਅਸੀਂ ਗਿਣ ਲਏ ਆ, ਪਰ ਦਲਜੀਤ ਵੱਲ ਥੋੜੇ ਜਿਹੇ ਪੈਸੇ ਮੇਰੇ ਹੋਰ ਵੀ ਬਣਦੇ ਆ, ਉਹ ਤਾਂ ਤੁਸੀਂ ਗਿਣੇ ਨਹੀਂ ਅਜੇ।
ਹਾਂਜੀ ਪੁੱਤ, ਹੁਣ ਤੇ ਸਾਰੇ ਜਣੇ ਹੀ ਬੈਠੇ ਆ, ਜੋ ਵੀ ਤੇਰਾ ਹਿਸਾਬ ਕਿਤਾਬ ਦੱਸ ਵੀ ਮੇਰਾ ਆਹ ਬਣਦਾ ਵਾ, ਤੇ ਇਹਦੇ ਕੋਲ ਲੈ ਲੈਨੇ ਆ।